ਬਲਦੇਵ ਸਿੰਘ ਦਮਹੇੜੀ ਨੇ ਕਿਹਾ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਨੂੰ ਅਲਵਿਦਾ। ਅੱਜ A P ਚੌਵੀ ਨਾਲ ਗੱਲ ਕਰਦੇ ਹੋਏ ਕਿਸਾਨ ਆਗੂ ਬਲਦੇਵ ਸਿੰਘ ਦਮਹੇੜੀ ਨੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਨੂੰ ਅਲਵਿਦਾ ਆਖਦੇ ਹੋਏ ਕਿਹਾ ਕਿ ਉਹ ਜਲਦ ਹੀ ਨਵੀਂ ਜਥੇਬੰਦੀ ਦਾ ਐਲਾਨ ਕਰਨਗੇ ਅਤੇ ਉਹਨਾਂ ਵੱਲੋਂ ਪਾਰਟੀ ਨੂੰ ਮੌਜੂਦਾ ਸਮੇਂ ਦੇ ਵਿੱਚ ਅਲਵਿਦਾ ਕਹਿ ਦਿੱਤਾ ਗਿਆ ਹੈ। ਸੋ ਪੇਸ਼ ਹੈ A P ਚੌਵੀ ਦੀ ਖਾਸ ਰਿਪੋਰਟ। ਬਲਦੇਵ ਸਿੰਘ ਦਮਹੇੜੀ ਨੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਨੂੰ ਕਿਹਾ ਅਲਵਿਦਾ। ਬਲਦੇਵ ਸਿੰਘ ਦਮਹੇੜੀ, ਜੋ ਕਿ ਕਿਸਾਨ ਆਗੂ ਨੇ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਅਤੇ ਕਈ ਜ਼ਿੰਮੇਵਾਰੀਆਂ ਨਿਭਾ ਚੁੱਕੇ ਨੇ, ਪਰ ਅੱਜ ਉਹਨਾਂ ਵੱਲੋਂ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਗਿਆ ਹੈ। ਸਾਡੇ ਨਾਲ ਮੌਜੂਦ ਨੇ ਬਲਦੇਵ ਸਿੰਘ ਦਮਹੇੜੀ, ਉਹਨਾਂ ਨਾਲ ਗੱਲ ਕਰਾਂਗੇ। ਤੁਸੀਂ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਵੀ ਰਹੇ ਹੋ, ਜ਼ਿਲ੍ਹਾ ਪ੍ਰਧਾਨ ਵੀ ਰਹੇ ਹੋ, ਹੋਰ ਵੀ ਪਾਰਟੀ ਦੇ ਕਈ ਅਹੁਦਿਆਂ ਤੇ ਕੰਮ ਕੀਤਾ ਹੈ। ਅੱਜ ਕੱਲ ਤੁਸੀਂ ਮੁੱਖ ਬੁਲਾਰੇ ਦੇ ਤੌਰ ਤੇ ਵੀ ਪਾਰਟੀ ਦੇ ਵਿੱਚ ਸੇਵਾ ਨਿਭਾ ਰਹੇ ਸੀ। ਅਚਾਨਕ ਕੀ ਹੋਇਆ? ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਤੁਸੀਂ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ।
ਦਾਸ ਨੇ ਬੜਾ ਲੰਬਾ ਟਾਈਮ ਤੋਂ ਕਿਸਾਨੀ ਦੀ ਸੇਵਾ ਕੀਤੀ। ਉੱਨੀ ਸੌ ਅੱਸੀ ਤੋਂ ਮੈਂ ਕਿਸਾਨ ਜਥੇਬੰਦੀਆਂ ਨਾਲ ਜੁੜਿਆ ਹੋਇਆ। ਮੈਂ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਉਹਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਵਿੱਚ ਸ਼ਾਮਲ ਹੋਇਆ। ਮੈਂ ਇਸ ਜ਼ਿਲ੍ਹੇ ਦੀ, ਫਤਿਹਗੜ੍ਹ ਸਾਹਿਬ ਦੀ ਕਮਾਂਡ ਸੰਭਾਲੀ, ਜ਼ਿਲ੍ਹਾ ਪ੍ਰਧਾਨ। ਚਾਰ ਸਾਲ ਪਾਰਦਰਸ਼ੀ ਤਰੀਕੇ ਦੇ ਨਾਲ, ਇਮਾਨਦਾਰੀ ਤਰੀਕੇ ਦੇ ਨਾਲ ਅਨਾਜ ਮੰਡੀਆਂ ਦੇ ਵਿੱਚ, ਗੰਨਾ ਮਿੱਲਾਂ ਦੇ ਵਿੱਚ, ਦਿੱਲੀ ਦੇ ਵਿੱਚ ਜਿਹੜਾ ਚੱਲਿਆ ਮੋਰਚਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸਾਰੇ ਨਗਰਾਂ ਦੇ ਵਿੱਚ ਜਾ ਕੇ ਆਪਣੇ ਨਗਰ ਨੂੰ ਵੀ ਜਗਾਇਆ। ਆਪਣੇ ਨਗਰ ਦਾ ਇੱਕ ਉੱਥੇ ਕੈਬਨ ਬਣਾ ਕੇ ਪ੍ਰੋਪਰ ਕਿਸਾਨਾਂ ਨੂੰ ਮੈਂ ਉੱਥੇ ਸਵਾ ਸਾਲ ਬਿਠਾ ਕੇ ਰੱਖਿਆ। ਟਰੈਕਟਰ ਟਰਾਲੀਆਂ ਵੀ ਲੈ ਕੇ ਗਏ, ਰਾਸ਼ਨ ਦਾ ਪ੍ਰਬੰਧ ਵੀ ਕੀਤਾ। ਲੇਕਿਨ ਕੁਝ ਸਮੇਂ ਤੋਂ ਮੇਰੇ ਕੰਮਾਂ ਕਾਰਾਂ ਦੇ ਵਿੱਚ ਮੇਰੀ ਇਮਾਨਦਾਰੀ ਦੀ ਦਿੱਖ ਨੂੰ ਖਰਾਬ ਕਰਨ ਦੇ ਲਈ ਪਾਰਟੀ ਵੱਲੋਂ ਦਖਲਅੰਦਾਜ਼ੀ ਕੀਤੀ ਜਾ ਰਹੀ ਸੀ। ਕੀ ਹੋਇਆ, ਸਾਡੇ ਜ਼ਿਲ੍ਹੇ ਦੇ ਵਿੱਚ ਕੌਮੀ ਪ੍ਰਧਾਨ ਵੱਲੋਂ ਦਖਲਅੰਦਾਜ਼ੀ ਕਰਕੇ ਇੱਕ ਪਿੰਡ 'ਚ ਜਿੱਥੇ ਜ਼ਿਲ੍ਹਾ ਪ੍ਰਧਾਨ ਸੀਗਾ, ਉਹਦੇ ਘਰ 'ਚੋਂ ਹੀ ਸੂਬਾ ਪ੍ਰਧਾਨ, ਜਿਹੜਾ ਕਿ ਕਦੇ ਬਲਾਕ ਪ੍ਰਧਾਨ ਵੀ ਨਹੀਂ ਬਣਿਆ, ਉਹਨੂੰ ਸੂਬਾ ਪ੍ਰਧਾਨ ਬਣਾ ਦਿੱਤਾ ਗਿਆ। ਤਾਂ ਮੈਨੂੰ ਜਿੱਦਣ ਮੇਰੇ ਤੋਂ ਅਸਤੀਫਾ ਲਿਆ, ਉੱਦਣ ਤਾਂ ਮੈਨੂੰ ਇਹ ਕਹਿ ਕੇ ਲਿਆ ਅਸਤੀਫਾ ਵੀ ਤੁਸੀਂ ਬਿਲਕੁਲ ਕੋਈ ਗੱਲ ਨਹੀਂ ਕਰਨੀ, ਤੁਸੀਂ ਰਿਜ਼ਾਈਨ ਕਰ ਦਿਓ, ਤੁਹਾਨੂੰ ਤੁਹਾਡਾ ਜਿਹੜਾ ਅਹੁਦਾ ਉਹਨੂੰ ਅਪਗ੍ਰੇਡ ਕੀਤਾ ਜਾਊਗਾ। ਲੇਕਿਨ ਹੋਇਆ ਕਿ ਅਗਲੇ ਪੰਦਰਾਂ ਦਿਨ ਬਾਅਦ ਇੱਕ ਸੀਕਰੇਟ ਮੀਟਿੰਗ ਰੱਖ ਕੇ ਉੱਥੇ ਸਾਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਸਾਨੂੰ ਰਾਸ਼ਟਰੀ ਮੁੱਖ ਬੁਲਾਰੇ ਦਾ ਅਹੁਦਾ ਦੇ ਦਿੱਤਾ ਸੀ, ਲੇਕਿਨ ਅਸੀਂ ਇਹ ਚਾਹੁੰਦੇ ਸੀਗੇ ਵੀ ਜਿਸ ਤਰੀਕੇ ਦੇ ਨਾਲ ਸਾਨੂੰ ਅਸਤੀਫਾ ਦਿੱਤਾ, ਉਸ ਤਰੀਕੇ ਦੇ ਨਾਲ ਪੰਜਾਬ ਦੀ ਮੀਟਿੰਗ ਹੁੰਦੀ, ਪੰਜਾਬ ਦੇ ਵਰਕਰਾਂ ਨੂੰ ਪੁੱਛਿਆ ਜਾਂਦਾ, ਜਿਸ ਤਰ੍ਹਾਂ ਮੇਰੇ ਅਸਤੀਫੇ ਵੇਲੇ। ਪਰ ਮੈਨੂੰ ਅੱਜ ਬੜਾ ਮਾਣ ਔਰ ਫਖਰ ਮਹਿਸੂਸ ਹੁੰਦਾ ਕਿ ਪੰਜਾਬ ਦੀ ਪ੍ਰਧਾਨਗੀ ਦੇ ਵਿੱਚ ਮੇਰੇ ਪਰ ਇੱਕ ਵੀ ਐਲੀਗੇਸ਼ਨ ਨਹੀਂ ਲੱਗਿਆ, ਪਰ ਸੀਕਰੇਟ ਮੀਟਿੰਗ ਰੱਖ ਕੇ ਉਹਦੇ ਵਿੱਚ ਮੈਨੂੰ ਸਿਰਫ ਮੌਕੇ ਤੇ ਹੀ ਦੱਸਿਆ ਵੀ ਤੁਸੀਂ ਰਾਸ਼ਟਰੀ ਮੁੱਖ ਬੁਲਾਰੇ ਬਣਾਤੇ, ਤੁਹਾਡੇ ਕੋਲੋਂ ਤੁਹਾਡੇ ਕੋਲੋਂ ਅਸੀਂ ਰਾਸ਼ਟਰੀ ਮੁੱਖ ਬੁਲਾਰੇ ਦੀ ਸੇਵਾ ਲੈਣੀ ਹੈ। ਲੇਕਿਨ ਮੇਰੇ ਸਤਿਕਾਰਯੋਗ ਵਰਕਰ, ਜਿਨ੍ਹਾਂ ਦੀ ਮੈਂ ਰਹਿਨੁਮਾਈ ਥੱਲੇ ਮੈਂ ਉਹਨਾਂ ਨੂੰ ਜੋੜਿਆ ਪਾਰਟੀ ਦੇ ਨਾਲ, ਬੜਾ ਸੰਘਰਸ਼ ਕੀਤਾ, ਉਹਨਾਂ ਨੂੰ ਦੁੱਖ ਲੱਗਿਆ ਕਿ ਸਾਨੂੰ ਵੀ ਨਹੀਂ ਬੁਲਾਇਆ, ਤੁਹਾਨੂੰ ਇਕੱਲਿਆਂ ਨੂੰ ਬੁਲਾਇਆ, ਬੁਲਾ ਕੇ ਇਹ ਵੀ ਨਹੀਂ ਦੱਸਿਆ ਵੀ ਤੁਹਾਨੂੰ ਰਾਸ਼ਟਰੀ ਮੁੱਖ ਬੁਲਾਰਾ ਬਣਾਉਣਾ। ਤੇ ਜੇ ਜਿਵੇਂ ਜਿਸ ਤਰੀਕੇ ਦੇ ਨਾਲ ਮੇਰੇ ਤੋਂ ਅਸਤੀਫਾ ਲਿਆ ਸੀ, ਉਸ ਤਰੀਕੇ ਦੇ ਨਾਲ ਹੀ ਰਾਸ਼ਟਰੀ ਮੁੱਖ ਬੁਲਾਰੇ ਦਾ ਮੈਨੂੰ ਪਹਿਲਾਂ ਦੱਸ ਦਿੱਤਾ ਜਾਂਦਾ। ਪਰ ਉੱਥੇ ਜਾ ਕੇ ਸਾਨੂੰ ਹੋਰ ਵੀ ਜ਼ਿਆਦਾ ਦੁੱਖ ਲੱਗਿਆ, ਜਿੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਹੀ ਜਿਹੜਾ ਕਦੇ ਬਲਾਕ ਪ੍ਰਧਾਨ ਵੀ ਨਹੀਂ ਬਣਿਆ, ਉਹਨੂੰ ਪੰਜਾਬ ਦਾ ਪ੍ਰਧਾਨ ਬਣਾ ਕੇ, ਪਤਾ ਨਹੀਂ ਹੁਣ ਇਹ ਤਾਂ ਸਮਾਂ ਦੱਸੂਗਾ ਵੀ ਕਿਸ ਤਰੀਕੇ ਦੇ ਨਾਲ ਜਥੇਬੰਦੀ ਚੱਲਦੀ ਆ। ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਜੋ ਅਸੀਂ ਸੇਵਾ ਨਿਭਾਈ ਆ, ਪਰ ਅਸੀਂ ਇਹੀ ਕਹਾਂਗੇ ਵੀ ਅਸੀਂ ਇਮਾਨਦਾਰੀ ਦੇ ਨਾਲ ਇਸ ਅਨਾਜ ਮੰਡੀ 'ਚ, ਖੰਨਾ ਅਨਾਜ ਮੰਡੀ 'ਚ, ਮੋਰਿੰਡੇ ਦੇ ਵਿੱਚ ਤੇ ਮੋਹਾਲੀ ਦੇ ਵਿੱਚ ਜਿਹੜੀਆਂ ਸੇਵਾਵਾਂ ਨਿਭਾਈਆਂ, ਉਹ ਪਾਰਦਰਸ਼ੀ ਤਰੀਕੇ ਦੇ ਨਾਲ ਅਸੀਂ ਇਮਾਨਦਾਰੀ ਦੇ ਨਾਲ ਨਿਭਾ ਕੇ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ? ਤੁਸੀਂ ਅਲਵਿਦਾ ਕਹਿਤਾ, ਕਿਸਾਨੀ ਸੰਘਰਸ਼ ਅਜੇ ਮੁੱਦੇ ਤੁਹਾਡੇ ਕਿਸਾਨਾਂ ਦੇ ਹੱਲ ਨਹੀਂ ਹੋਏ, ਅਗਲੀ ਰਣਨੀਤੀ ਕੀ ਹੈ?
ਅਸੀਂ ਅਗਲੀ ਰਣਨੀਤੀ ਬਿਲਕੁਲ ਨਿਰੋਲ ਕਿਸਾਨੀ ਦੀ ਹੀ ਲੜਾਈ ਲੜਾਂਗੇ। ਕੋਈ ਅਸੀਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਹੱਥ ਨਹੀਂ ਮਿਲਾਵਾਂਗੇ, ਨਾ ਇਹ ਸਾਡੀ ਸੋਚ ਆ ਪਹਿਲਾਂ ਤੋਂ ਹੀ ਕਿ ਅਸੀਂ ਕਿਸੇ ਪੋਲੀਟੀਕਲ ਪਾਰਟੀ ਪੋਲੀਟੀਕਲ ਪਾਰਟੀਆਂ ਨੇ ਜੋ ਸਾਡੇ ਨਾਲ ਕੀਤਾ ਉਹ ਬਿਲਕੁਲ ਹੂਬਹੂ ਅਸੀਂ ਜਾਣੂ ਆ, ਜੋ ਅੱਜ ਦੀ ਸਥਿਤੀ ਸਾਡੇ ਕਿਸਾਨਾਂ ਦੀ ਬਣੀ ਹੋਈ ਆ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕਿੰਨਾ ਜ਼ਿਆਦਾ ਸਾਡੇ ਨਾਲ ਧੱਕਾ ਹੋ ਰਿਹਾ। ਸਤਿਕਾਰਯੋਗ ਡੱਲੇਵਾਲ ਸਾਹਿਬ ਜਿਹੜੇ ਮਰਨ ਵਰਤ ਤੇ ਕਿਸਾਨੀ ਲਈ ਬੈਠੇ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਕਿਉਂਕਿ ਉਹਨਾਂ ਨੇ ਇੱਕ ਬਹੁਤ ਤਕੜਾ ਕਿਸਾਨੀ ਦੇ ਲਈ ਸਟੈਂਡ ਲਿਆ। ਉਹ ਸਤਿਕਾਰਯੋਗ ਸਾਡੇ ਲੀਡਰ ਨੇ, ਅਸੀਂ ਤਨ ਮਨ ਦੇ ਨਾਲ ਅਸੀਂ ਉਹਨਾਂ ਦੇ ਨਾਲ ਖੜਾਂਗੇ, ਖੜੇ ਵੀ ਰਹਾਂਗੇ। ਅਸੀਂ ਉਹਨਾਂ ਨੂੰ ਡਟਵੀਂ ਹਮਾਇਤ ਦਾ ਵੀ ਐਲਾਨ ਕਰਦੇ ਹਾਂ।
ਸੋ ਬਲਦੇਵ ਸਿੰਘ ਦਮਹੇੜੀ ਵੱਲੋਂ ਜਿੱਥੇ ਡੱਲੇਵਾਲ ਕਿਸਾਨ ਆਗੂ ਨੇ ਉਹਨਾਂ ਦਾ ਸਮਰਥਨ ਕਰਨ ਦੀ ਗੱਲ ਕਹੀ, ਦੂਜੇ ਪਾਸੇ ਪਾਰਟੀ ਨੂੰ ਅਲਵਿਦਾ ਕਹਿੰਦੇ ਹੋਏ ਕਿਹਾ ਗਿਆ ਕਿ ਉਹ ਨਵੀਂ ਰਣਨੀਤੀ ਬਣਾਉਣਗੇ ਤੇ ਕਿਸਾਨਾਂ ਦੇ ਸੰਘਰਸ਼ ਲਈ ਹੀ ਕੋਈ ਗੱਲ ਕਰਨਗੇ। ਸੋ A P ਚੌਵੀ ਨਾਲ ਬਲਦੇਵ ਸਿੰਘ ਦਮਹੇੜੀ ਵੱਲੋਂ ਇਹ ਖੁੱਲ੍ਹ ਕੇ ਗੱਲ ਕੀਤੀ ਗਈ, ਜੋ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਵੱਲੋਂ ਪਾਰਟੀ ਨੂੰ ਕਾਇਮ ਕਰਨ ਲਈ ਦਿਨ ਰਾਤ ਇੱਕ ਕੀਤਾ ਗਿਆ, ਪਰ ਅੱਜ ਉਹ ਪਾਰਟੀ ਨੂੰ ਅਲਵਿਦਾ ਕਹਿ ਰਹੇ ਹਨ। A P ਚੌਵੀ ਤੋਂ ਰਾਜਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ।